ਤੁਮੇਵ ਮਾਤਾ ਚ ਤੁਮੇਵ ਪਿਤਾ, ਤੁਮੇਵ ਬੰਧੂ ਚ ਸਖਾ ਤੁਮੇਵ, ਤੁਮੇਵ ਵਿਦਿਆ ਚ ਦਰਵਣੋ ਤੁਮੇਵ, ਤੁਮੇਵ ਸਰਬ ਮਮ ਮਮ ਦੇਵ ਦੇਵ। ਅਨਯਥਾ ਸ਼ਰਣੰ ਨਾਸਤੀ, ਤੁਮੇਵ ਸ਼ਰਨ ਮਮ। ਤਸਮਾਤ ਕਾਰਣ ਭਾਵੇਨ ਰਕਸ਼ ਮਾਮ ਪਰਮੇਸ਼ਵਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੇ ਜਿਸ ਸ਼ਲੋਕ ਦਾ ਉਚਾਰਨ ਕੀਤਾ ਹੈ, ਉਸ ਦਾ ਭਾਵ ਅਰਥ ਕੀ ਹੈ ਕਿ ਐ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਤੂੰ ਸਤਿ ਚਿਤ ਆਨੰਦ ਸਰੂਪ ਵੀ ਹੈ, ਤੂੰ ਸੱਚਦਾਨੰਦ ਵੀ ਹੈ, ਤੂੰ ਈਸ਼ਵਰ ਵੀ ਹੈ, ਤੂੰ ਪਰਮ ਪਿਤਾ ਪਰਮਾਤਮਾ ਵੀ ਹੈ। ਤੇਰੀ ਹੋਂਦ ਹਸਤੀ ਸਰਬ ਵਿਆਪਕ ਬ੍ਰਹਮ ਸਰੂਪ ਵੀ ਹੈ, ਤੂੰ ਨਿਰਾਕਾਰ ਵੀ ਹੈ ਔਰ ਤੂੰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਵੀ ਹੈ ਔਰ ਤੂੰ ਹੀ ਮੇਰਾ ਮਾਤਾ ਹੈ, ਤੂੰ ਹੀ ਮੇਰਾ ਪਿਤਾ ਹੈ। ਤੁਮੇਵ ਮਾਤਾ ਚ ਤੁਮੇਵ ਪਿਤਾ, ਤੁਮੇਵ ਸਖਾ ਚ ਤੁਮੇਵ ਸਖਾ ਚ ਬੰਧੂ ਤੁਮੇਵ। ਹੇ ਮਹਾਰਾਜ, ਹੇ ਵਾਹਿਗੁਰੂ, ਜਿੱਥੇ ਤੂੰ ਮੇਰੀ ਮਾਤਾ ਦੀ ਤਰ੍ਹਾਂ ਹੈ, ਪਿਤਾ ਦੀ ਤਰ੍ਹਾਂ ਹੈ, ਉੱਥੇ ਮੇਰਾ ਸਖਾ ਮਿੱਤਰ ਵੀ ਤੂੰ ਹੀ ਹੈ, ਪਿਆਰੇ ਤੋਂ ਪਿਆਰਾ ਮਿੱਤਰ ਵੀ ਤੂੰ ਹੈ, ਮੇਰਾ ਸੰਬੰਧੀ ਵੀ ਤੂੰ ਹੈ। ਤੁਮੇਵ ਵਿਦਿਆ ਚ ਦਰਵਣੋ ਤੁਮੇਵ, ਮੇਰੀ ਵਿਦਿਆ, ਮੇਰੀ ਪੜ੍ਹਾਈ, ਮੇਰੀ ਦੁਨੀਆ ਦੀ ਜਿੰਨੀ ਵੀ ਵਿਦਿਆ ਹੈ ਉਹ ਤੂੰ ਹੀ ਹੈ ਔਰ ਮੇਰਾ ਧਨ ਵੀ ਤੂੰ ਹੀ ਹੈ ਔਰ ਜਿੰਨਾ ਵੀ ਦੇਵਤਾ ਹੈ ਸਾਰਿਆਂ ਦਾ ਸ਼੍ਰੋਮਣੀ ਦੇਵ ਸਰੂਪ ਹੋਣ ਕਰਕੇ ਮੈਂ ਸਦੀਵ ਤੈਨੂੰ ਹੀ ਮੰਨਦਾ ਔਰ ਪੂਜਦਾ ਹਾਂ। ਸੋ ਸਾਧ ਸੰਗਤ ਜੀ, ਇਹ ਵਿਦਿਅਕ ਅਦਾਰਾ ਖਾਲਸਾ ਅਕੈਡਮੀ ਜੋ ਅੱਜ ਵੱਡੇ ਖੇਤਰ ਵਿੱਚ ਮੈਡੀਕਲ ਵਿੱਦਿਅਕ ਅਦਾਰੇ ਵਜੋਂ ਔਰ ਵਿੱਦਿਅਕ ਅਦਾਰਿਆਂ ਵਜੋਂ ਜਿੱਥੇ ਸਾਡੇ ਇਸ ਇਲਾਕੇ ਵਿੱਚ, ਉੱਥੇ ਦੁਨੀਆ ਭਰ ਦੇ ਵਿੱਚ ਇਸ ਅਦਾਰੇ ਦਾ ਅੱਜ ਨਾਮ ਹੈ।
ਔਰ ਮੈਨੂੰ ਬੜੀ ਪ੍ਰਸੰਨਤਾ ਹੋ ਰਹੀ ਹੈ ਕਿ ਅਸੀਂ ਉੱਤਰੀ ਭਾਰਤ ਦੇ ਜਿੰਨੇ ਜਿੰਨੇ ਵੀ C B S E syllabus ਦੇ ਸਕੂਲ ਹਨ, ਉਹਨਾਂ ਸਾਰਿਆਂ ਸਕੂਲਾਂ ਦੇ ਵਿਦਿਆਰਥੀ ਬੱਚੇ ਦਿੱਲੀ, ਚੰਡੀਗੜ੍ਹ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ ਤੱਕ, ਪੰਜਾਬ ਸਮੇਤ ਉਹਨਾਂ ਬੱਚਿਆਂ ਦੀ ਹਾਕੀ ਦੀ ਚੈਂਪੀਅਨਸ਼ਿਪ ਅੱਜ ਆਪਣੇ ਇਸ ਅਦਾਰੇ ਦੇ ਵਿੱਚ ਪ੍ਰਾਰੰਭ ਕਰਨ ਜਾ ਰਹੇ ਹਾਂ। ਦਮਦਮੀ ਟਕਸਾਲ ਦੀ ਸੰਥਾਪਨਾ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕਰ ਕਮਲਾਂ ਦੁਆਰਾ ਹੋਈ ਔਰ ਇਹ ਸੰਸਥਾ ਨੇ ਸਿੱਖ ਪੰਥ ਦੀਆਂ ਬਹੁਤ ਵਡਮੁੱਲੀਆਂ ਸੇਵਾਵਾਂ, ਲਾਸਾਨੀ ਸੇਵਾਵਾਂ, ਇਤਿਹਾਸਕ ਸੇਵਾਵਾਂ ਔਰ ਸ਼੍ਰੋਮਣੀ ਸੇਵਾਵਾਂ ਨਿਭਾਈਆਂ ਤੇ ਨਿਭਾ ਰਹੀ ਹੈ। ਔਰ ਇਹ ਸੰਸਥਾ ਸਿੱਖ ਧਰਮ ਦੇ ਵਿੱਦਿਅਕ ਖੇਤਰ ਦੇ ਵਿੱਚ ਪ੍ਰਮਾਣਿਕ ਸੰਸਥਾ ਮੰਨੀ ਜਾਂਦੀ ਹੈ ਕਿ ਸਿੱਖਾਂ ਦੀ ਜੇ ਕੋਈ ਧਾਰਮਿਕ ਗੁਰਬਾਣੀ ਦੀ ਵਿੱਦਿਆ ਦੇ ਪ੍ਰਚਾਰ ਪ੍ਰਸਾਰ ਵਾਲੀ ਸੰਸਥਾ ਹੈ, ਉਹ ਦਮਦਮੀ ਟਕਸਾਲ ਹੈ। ਔਰ ਇਹ ਸੰਸਥਾ ਦੇ ਵਿਦਿਆਰਥੀਆਂ ਨੇ ਸਿੱਖ ਜਗਤ ਦੀਆਂ ਔਰ ਦੁਨੀਆ ਦੀਆਂ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਹਨ। ਔਰ ਜਿਸ ਸਮੇਂ ਤੋਂ ਲੈ ਕੇ ਮਹਿਤੇ ਨਗਰ ਵਿੱਚ ਦਮਦਮੀ ਟਕਸਾਲ ਦਾ ਹੈੱਡਕੁਆਟਰ ਸਥਾਪਿਤ ਹੋਇਆ, ਉਸ ਸਮੇਂ ਤੋਂ ਲੈ ਕੇ ਮਹਾਂਪੁਰਖ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਮਹਾਂਪੁਰਖ ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ, ਇਹਨਾਂ ਸਤਪੁਰਸ਼ਾਂ ਨੇ ਸਾਰਾ ਜੀਵਨ ਜਿੱਥੇ ਸਿੱਖ ਜਗਤ ਲਈ ਪਰਉਪਕਾਰ ਨੂੰ ਸਮਰਪਿਤ ਕੀਤਾ, ਉੱਥੇ ਸਾਡੇ ਇਸ ਇਲਾਕੇ ਦੇ ਵਿੱਚ ਇਹਨਾਂ ਮਹਾਂਪੁਰਖਾਂ ਦਾ ਬਹੁਤ ਵੱਡਾ ਪਰਉਪਕਾਰ ਔਰ ਸਾਡੇ ਉੱਤੇ ਅਹਿਸਾਨ ਹੈ, ਜਿਨ੍ਹਾਂ ਨੇ ਇਸ ਇਲਾਕੇ ਨੂੰ ਬਹੁਤ ਵੱਡੀ ਅਗਵਾਈ ਹਮੇਸ਼ਾ ਦਿੱਤੀ ਹੈ, ਧਾਰਮਿਕ ਖੇਤਰ ਵਿੱਚ ਵੀ, ਵਿੱਦਿਅਕ ਖੇਤਰ ਵਿੱਚ ਵੀ, ਸਮਾਜਿਕ ਖੇਤਰ ਦੇ ਵਿੱਚ ਵੀ, ਆਰਥਿਕ ਖੇਤਰ ਦੇ ਵਿੱਚ ਵੀ ਬਹੁਤ ਵੱਡੀਆਂ ਇਹਨਾਂ ਮਹਾਂਪੁਰਖਾਂ ਨੇ ਇਸ ਇਲਾਕੇ ਉੱਤੇ ਬਖਸ਼ਿਸ਼ਾਂ ਕੀਤੀਆਂ ਹਨ। ਸਾਧ ਸੰਗਤ ਜੀ, ਮੈਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਇਹ ਜੋ ਖਾਲਸਾ ਅਕੈਡਮੀ ਅਦਾਰਾ ਜਾਂ ਖਾਲਸਾ ਕਾਲਜ ਹੈ ਜਾਂ ਮੈਡੀਕਲ ਨਾਲ ਸੰਬੰਧਿਤ ਖਾਲਸਾ ਹਸਪੀਟਲ ਹੈ, ਇਹ ਪਿਛਲੇ ਸਮੇਂ ਤੋਂ ਬਹੁਤ ਵੱਡੀ ਆਪਣੀ ਸੇਵਾ ਇਸ ਇਲਾਕੇ ਨੂੰ ਵੀ, ਸਿੱਖ ਪੰਥ ਨੂੰ ਦਿੰਦਾ ਆ ਰਿਹਾ ਹੈ। ਔਰ ਵਰਤਮਾਨ ਸਮੇਂ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਇਹ ਨੌਜਵਾਨ ਭਾਈ ਹਰਸ਼ਦੀਪ ਸਿੰਘ, ਇਹਨਾਂ ਦੇ ਜ਼ਿੰਮੇ ਇਹ ਡਿਊਟੀ, ਇਹ ਸੇਵਾ ਲਾਈ ਗਈ ਔਰ ਉਹਨਾਂ ਨੇ ਥੋੜ੍ਹੇ ਅਰਸੇ ਵਿੱਚ ਆਪਣੇ ਸਹਿਯੋਗੀਆਂ ਨੂੰ ਨਾਲ ਲੈ ਕੇ, ਖਾਲਸਾ ਅਕੈਡਮੀ ਦੇ ਡਾਇਰੈਕਟਰ ਪ੍ਰਿੰਸੀਪਲ ਸ੍ਰੀ ਜਤਿੰਦਰ ਸ਼ਰਮਾ ਜੀ, ਖਾਲਸਾ ਕਾਲਜ ਦੇ ਪ੍ਰਿੰਸੀਪਲ ਭਾਈ ਸਾਹਿਬ ਭਾਈ ਗੁਰਦੀਪ ਸਿੰਘ ਜੀ ਜਲਾਲ ਉਸਮਾ, ਇਹਨਾਂ ਨੇ ਆਪਣੀ ਟੀਮ ਦੇ ਨਾਲ ਬਹੁਤ ਵੱਡੇ ਯਤਨ, ਵੱਡੇ ਉਪਰਾਲੇ ਕੀਤੇ ਹੈ ਕਿ ਸਾਡੇ ਇਸ ਅਦਾਰੇ ਅੰਦਰ ਐਸੇ ਐਸੇ ਪੜਾਅ ਬਰ ਪੜਾਅ ਵਿੱਦਿਆ ਨਾਲ ਸੰਬੰਧਿਤ ਵਿੱਦਿਅਕ ਪੱਖਾਂ ਨੂੰ ਉਭਾਰਿਆ ਜਾਵੇ ਜਾਂ ਬਾਹਰੋਂ ਲਿਆਂਦਾ ਜਾਵੇ, ਜਿਸ ਨਾਲ ਬੱਚੇ ਸਾਡੇ ਦੁਨੀਆ ਭਰ ਦੇ ਵਿੱਚ ਇੱਥੋਂ ਵਿੱਦਿਆ ਪੜ੍ਹ ਕੇ ਔਰ ਨਾਲ ਨਾਲ ਧਾਰਮਿਕ ਜੀਵਨ ਜਾਚ, ਕਿਉਂਕਿ ਧਾਰਮਿਕ ਵਿੱਦਿਆ, ਗੁਰਬਾਣੀ ਦੀ ਵਿੱਦਿਆ, ਗੁਰਮਤਿ ਦੀ ਵਿੱਦਿਆ, ਉਸ ਤੋਂ ਬਿਨਾਂ ਜੀਵਨ ਅਧੂਰਾ ਹੈ। ਜੀਵਨ ਜਾਚ ਜਿਹੜੀ ਹੈ ਸਾਨੂੰ ਉਹ ਗੁਰਬਾਣੀ ਹੀ ਸਿਖਾ ਸਕਦੀ ਹੈ। ਸੋ ਗੁਰਬਾਣੀ ਦਾ ਪੱਖ ਮੁੱਖ ਰੱਖ ਕੇ ਨਾਲ ਨਾਲ ਦੁਨਿਆਵੀ ਵਿੱਦਿਆ ਵੀ ਬੱਚਿਆਂ ਨੂੰ, ਭਾਵੇਂ ਉਹ ਸਿੱਖ ਧਰਮ ਨਾਲ ਸੰਬੰਧਿਤ ਹਨ, ਭਾਵੇਂ ਹੋਰ ਧਰਮਾਂ ਦੇ ਨਾਲ, ਸਾਰਿਆਂ ਨੂੰ ਪੂਰੀ ਇਮਾਨਦਾਰੀ ਔਰ ਦਿਲੀ ਲਗਨ ਦੇ ਨਾਲ ਅਨੁਸ਼ਾਸਨ ਦੇ ਵਿੱਚ ਰੱਖ ਕੇ ਉਹਨਾਂ ਨੂੰ ਇਸ ਖੇਤਰ ਦੇ ਵਿੱਚ ਵਿੱਦਿਅਕ ਸੇਵਾਵਾਂ ਦੇਣ ਦੇ ਦੇਣ ਦੇ ਲਈ ਰਾਤ ਦਿਨ ਅਸੀਂ ਯਤਨਸ਼ੀਲ ਹਾਂ। ਔਰ ਆਉਣ ਵਾਲੇ ਸਮੇਂ ਵਿੱਚ ਜੋ ਸਾਡੇ ਯਤਨ ਹਨ ਜਾਂ ਅਸੀਂ ਜੋ ਵੀ ਬੈਠ ਕੇ ਵਿਚਾਰ ਵਟਾਂਦਰਾ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ ਕਿ ਇਸ ਧਰਤੀ ਦੇ ਉੱਤੇ ਬਹੁਤ ਵੱਡਾ ਵੱਡਾ ਮੈਡੀਕਲ ਔਰ ਵਿੱਦਿਆ ਦਾ ਹੱਬ ਬਣ ਜਾਏ, ਤਾਂ ਕਿ ਦੁਨੀਆ ਭਰ ਦੇ ਵਿੱਚੋਂ ਬੱਚੇ ਇੱਥੇ ਆ ਕੇ ਇਹਨਾਂ ਅਦਾਰਿਆਂ ਵਿੱਚੋਂ ਵਿੱਦਿਆ ਲੈਣ ਵਿੱਚ, ਮੈਡੀਕਲ ਵਿੱਦਿਆ ਖੇਤਰ ਦੇ ਅੰਦਰ ਜੀਵਨ ਦੇ ਵਿੱਚ ਆਪਣਾ ਮਾਣ ਔਰ ਫਖਰ ਮਹਿਸੂਸ ਕਰਨ। ਸੋ ਖੇਡਾਂ ਦੇ ਖੇਤਰ ਦੇ ਵਿੱਚ ਵੀ ਬਹੁਤ ਵੱਡੀਆਂ ਪੁਲਾਂਘਾਂ ਇਸ ਅਦਾਰੇ ਨੇ ਪੁੱਟੀਆਂ, ਦੁਨੀਆ ਭਰ ਦੇ ਵਿੱਚ ਆਪਣਾ ਸਿੱਕਾ ਸਥਾਪਿਤ ਕੀਤਾ ਹੈ। ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਜਲਦੀ ਤੋਂ ਜਲਦੀ, ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਤਾਂ, ਬਹੁਤ ਵੱਡੀਆਂ ਸੇਵਾਵਾਂ ਦੇਣ ਦੇ ਉਪਰਾਲੇ ਕਰਾਂਗੇ। ਸੋ ਅੱਜ ਦੇ ਇਸ ਉੱਤਰੀ ਭਾਰਤ ਨਾਰਥ ਜ਼ੋਨ ਦੇ ਹਾਕੀ ਟੂਰਨਾਮੈਂਟ ਦੇ ਸਮੇਂ ਵਿੱਚ ਸਾਡੇ ਵਿੱਚ ਬਹੁਤ ਹੀ ਸਤਿਕਾਰਤ ਹਸਤੀਆਂ ਬਿਰਾਜਮਾਨ ਹਨ। ਜਿੱਥੇ ਇਲਾਕੇ ਦੇ ਪਤਵੰਤੇ ਉਚੇਚੇ ਤੌਰ ਤੇ ਬਿਰਾਜਮਾਨ ਹਨ, ਮਹਿਤੇ ਨਗਰ ਦੇ, ਮਹਿਤਾ ਚੌਂਕ ਦੇ ਪਤਵੰਤੇ ਬਿਰਾਜਮਾਨ ਹਨ, ਉੱਥੇ ਵਿਦੇਸ਼ਾਂ ਤੋਂ ਖਾਸ ਕਰਕੇ ਦਮਦਮੀ ਟਕਸਾਲ ਦੇ ਮਹਾਨ ਵਿਦਵਾਨ ਗਿਆਨੀ ਲਖਵਿੰਦਰ ਸਿੰਘ ਜੀ, ਗਿਆਨੀ ਪ੍ਰਗਟ ਸਿੰਘ ਜੀ ਭੀਲੋਵਾਲ ਔਰ ਇਸੇ ਤਰ੍ਹਾਂ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਫਰਿਜ਼ਨੋ, ਜੋ ਦਮਦਮੀ ਟਕਸਾਲ ਦੀ ਬ੍ਰਾਂਚ ਹੈ ਅਮਰੀਕਾ ਦੇ ਅੰਦਰ, ਉੱਥੇ ਸੇਵਾਵਾਂ ਦੇਣ ਵਾਲੇ ਭਾਈ ਸਾਹਿਬ ਭਾਈ ਪੁਰਵਿੰਦਰ ਸਿੰਘ ਜੀ ਔਰ ਇਸੇ ਤਰ੍ਹਾਂ ਇੰਗਲੈਂਡ ਤੋਂ ਭਾਈ ਕਮਲਜੀਤ ਸਿੰਘ ਜੀ। ਜਦੋਂ ਦਾਸ ਇੰਗਲੈਂਡ ਵਿੱਚ ਜਾਂਦਾ, ਇਹਨਾਂ ਸਿੰਘਾਂ ਨੇ ਹਮੇਸ਼ਾ ਲੱਕ ਬੰਨ੍ਹ ਕੇ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ। ਸੋ ਉਚੇਚੇ ਤੌਰ ਤੇ ਸਾਡੇ ਵਿੱਚ ਅੱਜ ਪਹੁੰਚੇ ਆ। ਮੇਰੀ ਬੇਨਤੀ ਕਰਨ ਤੋਂ ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਕੌਮ ਦੀ ਕੁਰਬਾਨੀ ਕਰਨ ਵਾਲਾ ਪਰਿਵਾਰ ਚੱਕ ਰਾਜੂ ਤੋਂ ਭਾਈ ਸਾਹਿਬ ਭਾਈ ਹਰਨਾਮ ਸਿੰਘ ਜੀ, ਕੌਮ ਦੇ ਸ਼ਹੀਦਾਂ ਦੇ ਪਰਿਵਾਰਾਂ ਵਿੱਚੋਂ ਸ਼ਹੀਦ ਪਰਿਵਾਰ ਵਜੋਂ ਜਾਣੇ ਜਾਂਦੇ ਔਰ ਦਮਦਮੀ ਟਕਸਾਲ ਦੇ ਵਿਦਿਆਰਥੀ ਭਾਈ ਕਾਰਜ ਸਿੰਘ ਜੀ ਮੋਦਾ, ਜਿਨ੍ਹਾਂ ਨੇ ਪਿਛਲੇ ਦਿਨੀਂ ਗੋਇੰਦਵਾਲ ਸਾਹਿਬ ਵਿਖੇ ਲੰਗਰਾਂ ਦੀਆਂ ਸੇਵਾਵਾਂ ਨਿਭਾਈਆਂ, ਉਹ ਵੀ ਸਾਡੇ ਵਿੱਚ ਬਿਰਾਜਮਾਨ ਹਨ। ਜਥੇਦਾਰ ਬਾਬਾ ਅਜੀਤ ਸਿੰਘ ਜੀ, ਮੁਖੀ ਤਰਨਾ ਦਲ ਮਹਿਤਾ ਚੌਂਕ, ਜਥੇਦਾਰ ਭਾਈ ਸੁਖਦੇਵ ਸਿੰਘ ਜੀ, ਮੁੱਖ ਬੁਲਾਰਾ ਦਮਦਮੀ ਟਕਸਾਲ ਔਰ ਜਥੇਦਾਰ ਭਾਈ ਚਮਕੌਰ ਸਿੰਘ ਜੀ ਪਹੂਵਿੰਡ ਔਰ ਇਸੇ ਤਰ੍ਹਾਂ ਜੋ ਦਮਦਮੀ ਟਕਸਾਲ ਦਾ ਹੈੱਡਕੁਆਟਰ ਦੇ ਅੰਦਰ ਬਹੁਤ ਵੱਡਾ ਅਦਾਰਾ ਚੱਲ ਰਿਹਾ ਹੈ, ਪ੍ਰੋਫੈਸ਼ਨਲ ਕਾਲਜ ਆਫ ਦਮਦਮੀ ਟਕਸਾਲ, ਜਿਸ ਵਿੱਚੋਂ ਸਿੰਘ ਪਲੱਸ ਟੂ ਤੋਂ ਲੈ ਕੇ ਐਮਏ, ਬੀਏ ਤੱਕ ਦੀਆਂ ਡਿਗਰੀਆਂ ਦੇ ਨਾਲ ਨਾਲ ਧਾਰਮਿਕ ਵਿੱਦਿਆ ਪ੍ਰਾਪਤ ਕਰਕੇ ਦੁਨੀਆ ਭਰ ਵਿੱਚ ਦਮਦਮੀ ਟਕਸਾਲ ਸੰਸਥਾ ਦਾ ਨਾਮ ਰੌਸ਼ਨ ਕਰ ਰਹੇ ਹੈ, ਉਸ ਅਦਾਰੇ ਦੇ ਪ੍ਰਿੰਸੀਪਲ ਗਿਆਨੀ ਜੋਬਨਪ੍ਰੀਤ ਸਿੰਘ ਜੀ, ਉਹ ਵੀ ਸੰਗਤ ਵਿੱਚ ਪਤਵੰਤਿਆਂ ਦੇ ਰੂਪ ਵਿੱਚ ਸਾਡੇ ਅੰਦਰ ਸੁਭਾਈਮਾਨ ਹਨ।